ਬੜੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਆਪਾਂ, ਜਿਹੜਾ ਕਿ ਰੋਜ਼ ਹੀ ਇਹ ਸਿਲਸਿਲਾ ਬਣਿਆ ਹੋਇਆ ਹੈ ਕਿ ਕੋਈ ਦਿਨ ਖਾਲੀ ਨਹੀਂ ਜਾ ਰਿਹਾ ਜਿਸ ਦਿਨ ਕੋਈ ਡੈੱਡ ਬੋਡੀ ਨਹੀਂ ਆ ਰਹੀ, ਚਾਹੇ ਜੈਂਟਸ ਹੈ ਜਾਂ ਗੱਡੀ ਥੱਲੇ ਹੈ ਜਾਂ ਨਹਿਰ 'ਚ ਹੈ ਜਾਂ ਕੋਈ ਸੁਸਾਈਡ ਹੈ ਜਾਂ ਕੋਈ ਫਾਂਸੀ ਹੈ, ਇਹ ਰੋਜ਼ ਦਾ ਸਿਲਸਿਲਾ ਜਾਰੀ ਰਿਹਾ ਹੈ।
ਹੂੰ ਹੂੰ
ਸੋਲਾਂ ਮਾਈਨਰ ਜੋ ਜੰਡਵਾਲੇ ਦਾ ਏਰੀਆ ਹੈਗਾ, ਉੱਥੋਂ ਸਾਨੂੰ ਅੱਜ ਇੱਕ ਲੇਡੀਜ਼ ਦੀ ਲਾਸ਼ ਮਿਲੀ ਹੈ। ਪਾਣੀ ਦੀ ਚਾਲ ਹੈ, ਜਿੱਥੋਂ ਅਸੀਂ ਉਹਨੂੰ ਅ, ਬਰਾਮਦ ਕਰਕੇ ਹਸਪੀਟਲ ਅਸੀਂ ਬਹੱਤਰ ਆਵਰਸ ਲਈ ਰੱਖ ਦਿੱਤਾ ਹੈ।
ABOHAR ਦੇ ਪਿੰਡ ਜੰਡਵਾਲਾ ਹਨੂਵੰਤਾ ਨੇੜਿਓਂ ਲੰਘਦੀ ਨਹਿਰ ਵਿੱਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਅੱਧ ਸੜੀ ਹਾਲਤ ਵਿੱਚ ਮਿਲੀ, ਜਿਸ ਨੂੰ ਨਰ ਸੇਵਾ ਨਰੈਣ ਸੇਵਾ ਸਮਿਤੀ ਦੇ ਮੈਂਬਰਾਂ ਵੱਲੋਂ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ ਗਿਆ। ਔਰਤ ਦੇ ਸਿਰ ਤੇ ਡੂੰਘੀਆਂ ਸੱਟਾਂ ਦੇ ਨਿਸ਼ਾਨ ਹੋਣ ਕਾਰਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸ ਦਾ ਕਤਲ ਕੀਤਾ ਗਿਆ ਹੋ ਸਕਦਾ ਹੈ, ਜਿਸ ਤੇ ਨਰ ਸੇਵਾ ਨਰੈਣ ਸੇਵਾ ਸਮਿਤੀ ਦੇ ਮੈਂਬਰ ਬਿੱਟੂ ਨਰੋਲਾ ਅਤੇ ਸੋਨੂ ਗੌਰਵ ਨੇ ਮੌਕੇ ਤੇ ਪਹੁੰਚ ਕੇ ਕੱਲਰ ਖੇੜਾ ਚੌਂਕੀ ਦੇ ਹਰਪ੍ਰੀਤ ਸਿੰਘ ਦੀ ਹਾਜ਼ਰੀ ਦੱਸਿਆ ਕਿ ਮ੍ਰਿਤਕ ਦੀ ਉਮਰ ਕਰੀਬ ਤੀਹ ਤੋਂ ਪੈਂਤੀ ਸਾਲ ਦੀ ਹੈ, ਜਿਸ ਨੇ ਮੈਰੂਨ ਰੰਗ ਦਾ ਕੁੜਤਾ ਪਾਇਆ ਹੋਇਆ ਸੀ। ਉਸ ਦੇ ਸਿਰ ਤੇ ਕਿਸੇ ਤਿੱਖੀ ਚੀਜ਼ ਨਾਲ ਹਮਲੇ ਦੇ ਨਿਸ਼ਾਨ ਸਨ। ਔਰਤ ਨੇ ਆਪਣੇ ਸੱਜੇ ਹੱਥ ਤੇ ਮੋਤੀ ਦਾ ਕੰਗਣ ਪਾਇਆ ਹੋਇਆ ਅਤੇ ਉਸ ਦੀ ਲਾਸ਼ ਕਰੀਬ ਦੋ ਤਿੰਨ ਦਿਨ ਪੁਰਾਣੀ ਹੈ। ਇਸ ਦੌਰਾਨ ਪੁਲਿਸ ਨੇ ਲਾਸ਼ ਨੂੰ ਪਛਾਣ ਅਤੇ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ। ਥਾਣਾ ਖੂਈਆਂ ਸਰਵਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਆਪਣਾ ਕਿੱਥੋਂ ਦੇ ਵਾਸੀ ਹੋ?
ਹੰਸਰਾਜ। ਜੰਡਵਾਲਾ ਹਨੂਵੰਤਾ।
ਕੀ ਤੁਸੀਂ ਵੇਖਿਆ ਮੌਕੇ ਤੇ ਜੀ?
ਮੈਂ ਖੇਤੀ ਆਇਆ ਸੀ ਤਾਂ ਮੈਂ ਵੇਖ ਕੇ ਫੋਨ ਕਰਤਾ ਬਸ।
ਹੂੰ ਤੁਹਾਨੂੰ ਕੀ ਵੇਖਿਆ ਇੱਥੇ?
ਇੱਥੇ ਲਾਸ਼ ਪਈ ਸੀ।
ਹੂੰ
ਕਦੋਂ ਵਜੇ, ਕਿੰਨੇ ਕੁ ਟਾਈਮ ਦੀ?
ਉਹ ਨੌ ਵਜੇ ਦੀ ਹੈ ਸ਼ਾਇਦ।
ਸਵੇਰੇ?
ਹਾਂਜੀ।
ਅੱਛਾ,
ਤੇ ਫਿਰ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਹੈ ਲੇਡੀਜ਼ ਦੇ, ਕੋਈ ਪਤਾ ਲੱਗਿਆ?
ਨਹੀਂ ਪਤਾ ਲੱਗਿਆ ਜੀ।
ਹੂੰ ਕਿੰਨੇ ਕੁ ਦਿਨ ਪੁਰਾਣੀ ਹੈ ਲਾਸ਼?
ਪਤਾ ਨਹੀਂ ਜੀ ਆ ਕਿੰਨੇ ਦਿਨਾਂ ਦੀ।
ਠੀਕ।
ਕੀ ਨਾਮ ਦੱਸਿਆ ਤੁਹਾਡਾ?
ਕਹਿਣਾ ਚਾਹੋਗੇ, ਕੀ ਸੂਚਨਾ ਮਿਲੀ ਸੀ ਤੁਹਾਨੂੰ ਜੀ?
ਦੇਖੋ ਜੀ, ਬੜੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਆਪਾਂ, ਜਿਹੜਾ ਕਿ ਰੋਜ਼ ਹੀ ਇਹ ਸਿਲਸਿਲਾ ਬਣਿਆ ਹੋਇਆ ਹੈ ਕਿ ਕੋਈ ਦਿਨ ਖਾਲੀ ਨਹੀਂ ਜਾ ਰਿਹਾ ਜਿਸ ਦਿਨ ਕੋਈ ਡੈੱਡ ਬੋਡੀ ਨਹੀਂ ਆ ਰਹੀ, ਚਾਹੇ ਜੈਂਟਸ ਹੈ ਜਾਂ ਗੱਡੀ ਥੱਲੇ ਹੈ ਜਾਂ ਨਹਿਰ 'ਚ ਹੈ ਜਾਂ ਕੋਈ ਸੁਸਾਈਡ ਹੈ ਜਾਂ ਕੋਈ ਫਾਂਸੀ ਹੈ, ਇਹ ਰੋਜ਼ ਦਾ ਸਿਲਸਿਲਾ ਜਾਰੀ ਰਿਹਾ ਹੈ।
ਹੂੰ ਹੂੰ ਹੂੰ
ਇੱਕ ਸਾਨੂੰ ਜੰਡਵਾਲਾ ਹਨੂਵੰਤਾ ਸੂਚਨਾ ਮਿਲੀ ਸੀ ਚਰਾਈ ਤੋਂ ਵੀ ਡੈੱਡ ਬੋਡੀ ਜੋ ਜਾਲ 'ਚ ਪਈ ਹੈ, ਤੇ ਮੈਂ ਤੇ ਮੇਰੀ ਟੀਮ ਉੱਥੇ ਪਹੁੰਚੇ ਹਾਂ, ਸੋਨੂੰ ਪਹੁੰਚੇ ਨਾਲ ਮੇਰੇ, ਤੇ ਲੇਡੀਜ਼ ਦੀ ਉਮਰ ਲਗਭਗ ਤੀਹ ਸਾਲ ਦੀ ਹੈ।
ਹੂੰ। ਠੀਕ ਹੈ।
ਠੀਕ ਹੈ ਜੀ।
ਜੀ।
ਉਹਨੇ ਮਤਲਬ ਅਰਧ ਨਗਨ ਨਗਨ ਅਵਸਥਾ 'ਚ ਹੈ।
ਠੀਕ ਹੈ।
ਇੱਕ ਸੌ ਇੱਕ ਪਰਸੈਂਟ ਇਹ ਲੱਗਦਾ ਹੈ ਵੀ ਉਹਨਾਂ ਦਾ ਨੁਕਸਾਨ ਕੀਤਾ ਗਿਆ ਹੈ, ਮਤਲਬ ਕਾਪਾ ਮਾਰ ਕੇ ਉਹਦੇ ਗਲੇ ਤੇ ਐਡਾ ਬੜਾ ਕੱਟ ਲੱਗਿਆ ਹੈ।
ਠੀਕ ਹੈ।
ਇਹ ਜਾਪਦਾ ਹੈ ਵੀ ਕਿਸੇ ਨੇ ਕੁਛ ਕੀਤਾ ਹੈ, ਬਾਕੀ ਕਿਸੇ ਪਰਿਵਾਰ ਦੀ ਹੋਵੇ ਤੇ ਨਰਸ ਨੈਂਸ ਜਾਂ ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕਰ ਸਕਦਾ।
ਹੂੰ। ਕਿੰਨੀ ਜਗ੍ਹਾ ਤੇ ਨਿਸ਼ਾਨ ਹੈਗੇ ਉਸ ਤਰ੍ਹਾਂ ਦੇ?
ਦੋ ਥਾਈਂ ਕੱਟ ਲੱਗੇ ਹੋਏ ਨੇ।
ਅੱਛਾ।
ਥੋੜਾ ਆਪਣਾ ਨਰਸ ਨਾਰਾਇਣ ਸੇਵਾ।
ਲੈ
ਪੈਂਦੀ ਹੈ ਤੇ ਨੌਂ ਅੱਠ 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 ਨੌਂ ਪੰਜ ਪੰਜ ਜ਼ੀਰੋ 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 ਰਾਜਕੁਮਾਰ ਚਰਾਏ ਜੀ ਨੂੰ ਸੰਪਰਕ ਕਰ ਸਕਦਾ ਹੈ।
ਠੀਕ। ਅਹ, police ਮੌਕੇ ਤੇ ਪਹੁੰਚ ਗਈ ਸੀ?
ਆ police ਮੌਕੇ ਪਹੁੰਚ।
ਡੈੱਡ ਬੋਡੀ ਹੁਣ?
ਡੈੱਡ ਬੋਡੀ ਨੂੰ ਲੈ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ ਤੇ ਜੋ ਵੀ ਕਾਰਵਾਈ ਬਣਦੀ ਹੈ ਜ਼ਰੂਰ ਕਰਨੀ ਚਾਹੀਦੀ ਹੈ।
ਠੀਕ।
ਲੇਕਿਨ ਹੱਤਿਆ ਦਾ ਜ਼ਰੂਰ ਚਾਂਸ ਹੈ ਵੀ ਉਹਨਾਂ ਨੂੰ ਮਾਰਨ।
ਕਿਹੜੇ ਰੰਗ ਦੇ ਕੱਪੜੇ ਪਾਏ?
ਇੱਕ ਲੇਡੀਜ਼ ਦੀ ਲਾਸ਼ ਮਿਲੀ ਹੈ ਮਲੂਕਪੁਰਾ ਮਾਈਨਰ ਤੋਂ, ਕੀ ਇਨਫੋਰਮੇਸ਼ਨ ਮਿਲੀ ਸੀ ਸਰ?
ਜੈਨ ਜੀ, ਮਲੂਕਪੁਰਾ ਮਾਈਨਰ ਜੋ ਜੰਡਵਾਲੇ ਦਾ ਏਰੀਆ ਹੈਗਾ, ਉੱਥੋਂ ਸਾਨੂੰ ਅੱਜ ਇੱਕ ਲੇਡੀਜ਼ ਦੀ ਲਾਸ਼ ਮਿਲੀ ਹੈ। ਪਾਣੀ ਦੀ ਚਾਲ ਹੈ, ਜਿੱਥੋਂ ਅਸੀਂ ਉਹਨੂੰ ਅ, ਬਰਾਮਦ ਕਰਕੇ ਹਸਪੀਟਲ ਅਸੀਂ ਬਹੱਤਰ ਆਵਰਸ ਲਈ ਰੱਖ ਦਿੱਤਾ ਹੈ। ਜਦੋਂ ਲੇਡੀਜ਼ ਦੀ ਪਛਾਣ ਹੋ ਗਈ, ਉਸ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਲੇਡੀਜ਼ ਦਾ ਹੁਲੀਆ ਕਿਸ ਤਰ੍ਹਾਂ ਦਾ ਸੀਗਾ ਸਰ?
ਲੇਡੀਜ਼ ਦੇ ਟੌਪ ਜਿਹੜਾ ਹੈ ਉਹ ਰੈੱਡ ਕਲਰ ਦਾ ਪਾਇਆ ਹੋਇਆ ਜੀ। ਸੋ ਨੈਕਸਟ ਜੋ ਵੀ ਉਹਦੀ ਡਿਟੇਲਸ ਹੈ, ਉਹ ਅਸੀਂ ਸੋਸ਼ਲ ਮੀਡੀਆ ਥਰੂ ਸ਼ੇਅਰ ਕਰਾਂਗੇ। ਸੋ ਜਿੱਥੋਂ ਤੱਕ ਇਨਫੋਰਮੇਸ਼ਨ ਹੋਊਗੀ, ਅਸੀਂ ਫਾਰਵਰਡ ਕਰਕੇ ਇਹਦੀ ਜਲਦੀ ਤੋਂ ਜਲਦੀ ਪਛਾਣ ਕਰਾ ਕੇ ਅਗਲੀ ਕਾਰਵਾਈ ਕਰਾਂਗੇ।
ਅਹ ਸਰ, ਲੋਕਾਂ ਵੱਲੋਂ ਤੇ ਸੰਸਥਾ ਵੱਲੋਂ ਦੱਸਿਆ ਗਿਆ ਹੈ ਕੋਈ ਉਹਨਾਂ ਤੇ ਕੋਈ ਸਰੀਰ ਤੇ ਸੱਟਾਂ ਦੇ ਨਿਸ਼ਾਨ ਨੇ, ਕੋਈ ਕੱਟ-ਕੁੱਟ ਵਗੈਰਾ ਸਰ ਉਸ?
ਅ, ਦੇਖੋ ਜੀ, ਲਾਸ਼ ਜਿਹੜੀ ਹੈ ਕਾਫੀ ਮਤਲਬ ਜਦੋਂ ਪਾਣੀ 'ਚ ਜ਼ਿਆਦਾਤਰ ਜਦੋਂ ਰਹਿੰਦੀ ਹੈ ਨਾ, ਉਦੋਂ ਕਈ ਵਾਰ ਰਗੜਾਂ ਵਗੈਰਾ ਜੋ ਵੀ ਹੈ ਉਹ ਲੱਗਦਾ। ਉਹ ਬਾਕੀ ਜੋ ਡਿਪੈਂਡਸ ਹੈ ਡਾਕਟਰੀ ਰਿਪੋਰਟ ਤੇ। ਜਦੋਂ ਡਾਕਟਰ ਜੇ ਉਹਨਾਂ ਦੀ ਕੋਈ ਸ਼ੰਕਾ ਵਾਲੀ ਗੱਲ ਹੋਊਗੀ, ਡੈਫੀਨਿਟਲੀ ਅਸੀਂ ਕਾਰਵਾਈ ਕਰਾਂਗੇ ਜੀ।